ਤੁਸੀਂ ਮੌਕੇ ਦੇ ਅਫਸਰ ਹੈ, ਸਾਡੇ ਸਾਡੇ ਗਰੀਬ ਲੋਕਾਂ ਦੀ ਆਵਾਜ਼ ਦੇਖੋ। ਅਸੀਂ ਆਹ ਨਿਊ ਚੰਡੀਗੜ੍ਹ ਤੋਂ ਇੱਕ ਕਿਲੋਮੀਟਰ ਦੂਰ ਤੇ ਖੜੇ ਹਾਂ।
ਸਰਕਾਰ ਲੈਵਲ ਤੇ ਵੀ ਜ਼ੋਰ ਮਾਰ ਰਹੇ ਜੀ, ਹਨਾ, ਤੇ ਤੁਸੀਂ ਪ੍ਰਸ਼ਾਸਨ ਲੈਵਲ ਤੇ ਵੀ।
ਦੇਖੋ, ਇੱਥੇ ਨਾ ਅ, ਇਹ ਜਯੰਤੀ ਦੀ ਰਾਓ ਦੇ ਉੱਤੇ ਟੋਟਲ ਪੰਜ ਪਿੰਡਾਂ ਦੀ ਕਨੈਕਟੀਵਿਟੀ ਹੈ। ਪੰਜ ਕੌਜ਼ਵੇ ਪੈਂਦੇ ਸੀ, ਪੰਜ ਵਿੱਚੋਂ ਦੋ ਤੇ ਪੁਲ ਬਣ ਗਏ ਨੇ, ਇਹ ਤਿੰਨ ਕੌਜ਼ਵੇ ਰਹਿ ਗਏ ਹੈ, ਜੋ ਹੁਣ ਇਸ ਸਾਲ ਦੇ ਵੀ ਭਾਰੀ ਅ, ਮੀਂਹ ਕਰਕੇ ਇਸ ਦਾ ਕਾਫੀ ਨੁਕਸਾਨ ਹੋਇਆ ਹੈ। ਹੁਣ ਅਸੀਂ ਦੇਖ ਸਕਦੇ ਹਾਂ, ਇਹ ਵਾਲਾ ਕੌਜ਼ਵੇ ਲਗਭਗ ਬਿਲਕੁਲ ਡਿਸਕਨੈਕਟ ਹੋ ਚੁੱਕਾ ਹੈ, ਬਾਕੀ ਦੋ ਕੌਜ਼ਵੇਜ਼ ਦੀ ਵੀ ਹਾਲਤ ਅੱਛੀ ਨਹੀਂ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੇ ਪੱਕੇ ਤੌਰ ਤੇ ਤਿੰਨ ਬ੍ਰਿਜਸ ਦੀ ਸਾਨੂੰ ਅਪਰੂਵਲ ਆ ਜਾਏ। ਇਸੇ ਲਈ ਅ, ਅਸੀਂ ਪ੍ਰਪੋਜ਼ਲ ਬਣਾ ਕੇ ਭੇਜਿਆ ਹੋਇਆ ਹੈ, ਨਬਾਰਡ ਸਕੀਮ ਦੇ ਤਹਿਤ ਵੀ ਭੇਜਿਆ ਹੈ ਤੇ ਇੱਕ ਅ, ਦੋ ਤਿੰਨ ਹੋਰ ਸੋਰਸਸ ਹੈ, ਕੰਡੀ ਏਰੀਆ ਡਿਵੈਲਪਮੈਂਟ ਫੰਡ ਵਗੈਰਾ। ਅਸੀਂ ਕਈ ਪਾਸੋਂ ਇਸੇ ਪ੍ਰਪੋਜ਼ਲ ਭੇਜੇ। ਸਾਨੂੰ ਉਮੀਦ ਹੈ ਜਲਦੀ ਇਸ ਦੀ ਸਾਨੂੰ ਸੈਂਕਸ਼ਨ ਆ ਜਾਏਗੀ। ਫਿਲਹਾਲ ਅ, ਜਿਹੜਾ ਅਸੀਂ ਆਏ ਹਾਂ, ਉਹ ਸਾਡਾ ਮਕਸਦ ਇਹ ਹੈ ਕਿ ਅਸੀਂ ਕਿਸੇ ਤਰ੍ਹਾਂ ਟੈਂਪਰੇਰੀ ਇਸ ਨੂੰ ਰਸਤੇ ਨੂੰ ਰੀਸਟੋਰ ਕਰਾ ਦਈਏ। ਇਸ ਕਰਕੇ ਸਾਡੀ ਸਾਰੀ ਹੀ ਇੰਜੀਨੀਅਰਿੰਗ ਦੀ ਟੀਮਸ ਵਗੈਰਾ ਵੀ ਆਈ ਹੋਈਆਂ, ਡਰੇਨੇਜ ਦੀ ਤੇ ਪੀਡਬਲਯੂਡੀ ਟੀਮ ਵੀ ਆਈ ਹੈ। ਨਾਲ ਹੀ ਮੇਰੇ ਨਾਲ ਇੱਥੇ ਮੌਕੇ ਤੇ ਏਡੀਸੀ ਡਿਵੈਲਪਮੈਂਟ ਤੇ ਐਸਡੀਐਮ ਮੈਡਮ ਖਰੜ ਵੀ ਮੌਜੂਦ ਨੇ। ਮੈਡੀਕਲ ਟੀਮ ਵੀ ਇੱਥੇ ਮੌਜੂਦ ਹੈ, ਕਿਸੇ ਨੂੰ ਮੈਡੀਕਲ ਸਹਾਇਤਾ ਦੀ ਲੋੜ ਹੈ, ਅਸੀਂ ਉਹ ਵੀ ਕਰਾ ਰਹੇ। ਜੋ ਵੀ ਪਿੰਡ ਵਾਲਿਆਂ ਦੀ ਇਮੀਡੀਏਟ ਰਿਕੁਆਇਰਮੈਂਟ ਹੋਏਗੀ, ਅਸੀਂ ਉਸ ਨੂੰ ਪੂਰਾ ਕਰਾਂਗੇ। ਨਾਲ ਹੀ ਕੋਸ਼ਿਸ਼ ਕਰਾਂਗੇ ਇੱਥੇ ਜਿਵੇਂ ਮੀਂਹ ਦਾ ਮੌਸਮ ਰੁਕਦਾ ਹੈ, ਪਾਣੀ ਦਾ ਬਹਾਵ ਘੱਟ ਹੁੰਦਾ ਹੈ, ਅਸੀਂ ਇੱਥੇ ਪੱਕੇ ਬ੍ਰਿਜਸ ਦੀ ਵੀ ਅਪਰੂਵਲ ਕਰਾ ਦਈਏ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਕਿ ਪਿੰਡ ਵਾਲੇ ਕਾਫੀ ਪਰੇਸ਼ਾਨੀ ਦੇ ਵਿੱਚ ਹੈ, ਉਹ ਇਕੱਠੇ ਹੋਏ ਨੇ, ਤੁਹਾਨੂੰ ਪ੍ਰੋਬਲਮ ਵੀ ਦੱਸੀਆਂ, ਤੁਹਾਨੂੰ ਕੀ ਲੱਗਦਾ ਕਿ ਕਿੰਨੇ ਸਮੇਂ ਵਿੱਚ ਇਹ ਹੋ ਜਾਏਗਾ?
ਦੇਖੋ, ਬ੍ਰਿਜਸ ਦੀ ਅਪਰੂਵਲ ਆਉਣ ਦੇ ਵਿੱਚ ਟਾਈਮ ਲੱਗ ਸਕਦਾ ਹੈ ਤੇ ਨਾਲ ਹੀ ਉਹ ਲੰਬਾ ਪ੍ਰੋਸੀਜਰ ਹੈ, ਉਸ ਦੀ ਟੈਂਡਰਿੰਗ ਕਰਕੇ ਅ, ਕੰਮ ਕਰਾਉਣਾ ਉਹ ਥੋੜਾ ਲੰਬਾ ਕੰਮ ਹੈ। ਫਿਲਹਾਲ ਸਾਡਾ ਜ਼ੋਰ ਸਾਰਾ ਇਹ ਹੈ ਕਿ ਅਸੀਂ ਟੈਂਪਰੇਰੀ ਉਹ ਰੀਸਟੋਰ ਕਰਾ ਦਈਏ। ਉਹ ਮੈਂ ਕੋਸ਼ਿਸ਼ ਕਰਾਂਗੀ ਕਿ ਜਲਦ ਤੋਂ ਜਲਦ ਅਸੀਂ ਕਰਾ ਦਈਏ।
ਵਿਲੇਜਰਸ ਕਹਿੰਦੇ ਨੇ ਦੋ ਹਜ਼ਾਰ ਤੇਈ 'ਚ ਜਿਹੜੇ ਹੜ੍ਹ ਆਏ ਸੀਗੇ, ਉਸ ਟਾਈਮ ਵੀ ਇਹੀ ਗੱਲਾਂ ਹੋਈਆਂ ਸੀ ਕਿ ਬ੍ਰਿਜ ਬਣ ਜਾਊਗਾ।
ਜੀ ਜੀ ਮੈਂ ਦੋ ਦੋ ਬ੍ਰਿਜਸ ਬਣ ਗਏ ਸੀ, ਤਿੰਨ ਪੈਂਡਿੰਗ ਨੇ।
ਤੇ ਹੁਣ ਤੱਕ ਉਹ ਫਾਈਲ ਜਿਹੜੀ ਹੈਗੀ ਕਿੱਥੇ ਤੱਕ ਪਹੁੰਚੀ ਹੈ?
ਉਹ ਤਿੰਨਾਂ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਬਣ ਜਾਣ। ਇਸ ਦਾ ਟੋਟਲ ਐਸਟੀਮੇਟ ਅਸੀਂ ਲਗਵਾਇਆ ਹੋਇਆ, ਲਗਭਗ ਸਾਢੇ ਚੌਦਾਂ ਕਰੋੜ ਦਾ ਐਸਟੀਮੇਟ ਬਣਦਾ ਹੈ। ਅਸੀਂ ਮੈਂ ਜਿਵੇਂ ਪਹਿਲਾਂ ਵੀ ਕਿਹਾ ਸੀ, ਦੋ ਤਿੰਨ ਸਕੀਮਸ ਦੇ ਤਹਿਤ ਇਸ ਦਾ ਪ੍ਰਪੋਜ਼ਲ ਭੇਜਿਆ ਹੋਇਆ। ਸਾਨੂੰ ਉਮੀਦ ਹੈ ਕਿ ਜਲਦੀ ਇਸ ਦੀ ਅਪਰੂਵਲ ਆ ਜਾਏਗੀ। Thank you.
ਥੋੜਾ ਜਿਹਾ।
ਸਾਨੂੰ ਇਹ ਹੈ ਜੀ, ਡੀਸੀ ਸਾਹਿਬ ਇੱਥੇ ਮੌਕੇ ਤੇ ਆਏ ਆ, ਐਸਡੀਐਮ ਸਾਹਿਬ ਆਏ ਆ, ਏਡੀਸੀ ਸਾਹਿਬ ਆਏ ਆ। ਇਹ ਪ੍ਰਸ਼ਾਸਨ ਦਾ ਸਾਨੂੰ ਜਿਹੜਾ ਅੱਜ ਦਾ ਰਵੱਈਆ ਲੱਗਿਆ ਵੀ ਸਾਨੂੰ ਲੱਗਦਾ ਵੀ ਸਾਡੇ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਸਾਡੇ ਇਲਾਕੇ ਬਾਰੇ ਜ਼ਰੂਰ ਆ ਕਾਜ਼ਵਿਆਂ ਬਾਰੇ ਜ਼ਰੂਰ ਸੋਚਣਗੇ।
ਹੂੰ
ਤੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਇਹਨਾਂ ਨੂੰ ਜੋ ਫਿਲਹਾਲ ਤਾਂ ਹੁਣ ਟੈਂਪਰੇਰੀ ਬਣਾ ਸਕਦੇ ਆ, ਪਰ ਇੱਥੇ ਜਿਹੜੇ ਬ੍ਰਿਜ ਲੱਗਣੇ ਆ ਉਹ ਪਾਸ ਕਰਾ ਕੇ ਜਲਦੀ ਜਲਦੀ ਤੇ ਆਪਣੇ ਬ੍ਰਿਜ ਲੱਗ ਜਾਣ।
ਹੂੰ ਤੁਹਾਨੂੰ ਕੀ ਲੱਗਦਾ ਕਿ ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਹੁਣ ਪਿੰਡਾਂ 'ਚ?
ਪਰੇਸ਼ਾਨੀ ਤਾਂ ਪਿਛਲੇ ਡੇਢ ਮਹੀਨੇ ਤੋਂ ਸਾਡੇ ਲੋਕ, ਸਾਡੇ ਬੱਚੇ ਜਿਹੜੇ ਸਕੂਲ ਵੀ ਨਹੀਂ ਜਾ ਸਕੇ, ਜਿਹੜੇ ਕਾਰੋਬਾਰ ਸਾਡੇ ਲੋਕਾਂ ਦੇ ਦੁੱਧ ਦੇ ਇੱਥੇ ਉਹ ਦੁੱਧ ਨਹੀਂ ਪਾ ਸਕੇ ਤੇ ਹੋਰ ਬਹੁਤ ਪਰੇਸ਼ਾਨੀਆਂ। ਸਾਡੇ ਕੋਈ ਬਿਮਾਰ ਹੋ ਜਾਂਦਾ ਪਿੰਡਾਂ 'ਚ, ਕੋਈ ਹੋਰ ਕੁਝ ਹੋ ਜਾਂਦਾ ਤੇ ਉਹ ਬਹੁਤ ਦਿੱਕਤਾਂ ਆ ਰਹੀਆਂ ਸਾਨੂੰ।
ਚੌਧਰੀ ਸਾਹਿਬ, ਇਹ ਪਹਿਲੀ ਵਾਰ ਹੈ ਕਿ ਕੋਈ ਪ੍ਰਸ਼ਾਸਨ ਤੋਂ ਆਇਆ ਕਿ ਉਸ ਤੋਂ ਪਹਿਲਾਂ ਵੀ ਕਦੀ ਇੱਥੇ ਆ ਕੇ ਕੁਝ ਕਰਿਆ ਹੈ?
ਪ੍ਰਸ਼ਾਸਨ ਸਾਡੇ ਇਸ ਕੋਲ ਪਹਿਲੀ ਵਾਰੀ ਆਇਆ। ਜਿਹੜੇ ਸਾਡੇ ਮੌਕੇ ਦੇ ਪਾਰਟ ਪੰਜਾਬ ਸਰਕਾਰ ਦੇ ਨੁਮਾਇੰਦਗੀ ਕਰਦੇ ਆ ਅੱਜ ਬੀਬਾ ਅਨਮੋਲ ਗਗਨ ਮਾਨ, ਉਹਨਾਂ ਨੇ ਤਾਂ ਇੱਥੇ ਸਵੈ ਝੂਠ ਤੋਂ ਕੁਝ ਬੋਲੇ ਨਹੀਂ ਹੈ। ਪਿਛਲੀ ਵਾਰੀ ਵੀ ਆਏ ਸੀ ਵੀ ਚੌਦਾਂ ਕਰੋੜ ਕੁਛ ਦਾ ਪਾਸ ਹੋ ਗਿਆ, ਪਰ ਸਾਨੂੰ ਅੱਜ ਬਿਲਕੁਲ ਅਸਲੀਅਤ ਪਤਾ ਲੱਗ ਗਿਆ। ਡੀਸੀ ਸਾਹਿਬ ਤੇ ਮੈਮ ਐਸਡੀਐਮ ਸਾਹਿਬ ਨੇ ਸਾਨੂੰ ਦੱਸਿਆ ਵੀ ਅਸੀਂ ਪ੍ਰਪੋਜ਼ਲ ਬਣਾ ਕੇ ਕੇਂਦਰ ਸਰਕਾਰ ਨੂੰ ਭੇਜੀ ਹੈ, ਤੇ ਬੀਬਾ ਝੂਠ ਬੋਲਣ ਤੋਂ ਅੱਜ ਵੀ ਨਹੀਂ ਹਟਦੇ। ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ, ਲੋਕਾਂ ਦੇ ਨਾਲ ਅੱਜ ਵੀ ਮਜ਼ਾਕ ਕਰ ਰਹੇ ਹੈ।
ਅ, ਜਿਹੜਾ ਆ ਪਿਛਲੇ ਕਈ ਦਿਨਾਂ ਤੋਂ ਬਰਸਾਤ ਦਾ ਪ੍ਰਕੋਪ ਚੱਲ ਰਿਹਾ, ਉਹਦੇ ਕਾਰਨ ਜਿਹੜੇ ਇਹ ਜਿਹੜੇ ਸਾਡੇ ਸਰਹੱਦੀ ਖੇਤਰ ਦੇ ਪਿੰਡ ਨੇ, ਉਹ ਅ, ਪਾਣੀ ਦੀ ਬਹੁਤ ਮਾਰ ਦੇ ਕਾਰਨ ਉਹਨਾਂ ਦੇ ਜਿਹੜੇ ਪੁਲ ਸੀ, ਪਹੁੰਚ ਮਾਰਗ ਹੈ, ਉਹ ਟੁੱਟ ਗਏ ਔਰ ਬੁਰੇ ਤਰੀਕੇ ਨਾਲ ਪ੍ਰਭਾਵਿਤ ਹੋ ਗਏ। ਜਿਹੜੇ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਆ, ਸਰਕਾਰ ਦੇ ਨੁਮਾਇੰਦੇ, ਉਹ ਇਸ ਹਲਕੇ ਤੋਂ ਲੋਕਾਂ ਤੋਂ ਰੂਪੋਸ਼ ਹੋ ਗਏ, ਬਾਗੀ ਹੋ ਗਏ। ਅੱਜ ਲੋਕ ਵਿਪਤਾ ਦੇ ਵਿੱਚ ਨੇ, ਅੱਜ ਆਪਦਾ ਦੇ ਵਿੱਚ ਨੇ, ਲੋਕ ਦਰਦ ਹੰਢਾਉਣ ਲਈ ਮਜਬੂਰ ਹੈ। ਹੁਣ ਇਹਨਾਂ ਦਾ ਰਸਤਾ ਇੰਨਾ ਕੱਟ ਆਫ ਹੋ ਗਿਆ, ਕਿਸੇ ਨੇ ਕੋਈ ਪ੍ਰੈਗਨੈਂਟ ਲੇਡੀ ਹੈ, ਕਿਸੇ ਨੇ ਕੋਈ ਆਪਣਾ ਬਿਜ਼ਨਸ ਕਰਨਾ, ਕਿਸੇ ਨੇ ਦੋਧੀ ਨੇ ਦੁੱਧ ਪਾਉਣ ਜਾਣ ਵਾਣਾ, ਕਿਸੇ ਨੇ ਕੋਈ ਦਿਹਾੜੀ ਮਜ਼ਦੂਰੀ ਕਰਨ ਜਾਣਾ, ਕਿਸੇ ਨੇ ਸਰਕਾਰੀ ਦਫ਼ਤਰ ਜਾਣਾ, ਉਹ ਸਾਰੇ ਰਸਤੇ ਕਲੋਜ਼ ਹੈ। ਔਰ ਅ, ਜਿਹੜੇ ਇਸ ਹਲਕੇ ਦੇ ਵਿਧਾਇਕ ਨੇ, ਨੁਮਾਇੰਦੇ ਨੇ, ਉਹ ਆਉਂਦੇ ਨੇ ਇੱਥੇ ਲੋਕਾਂ ਨੂੰ ਗੁੰਮਰਾਹ ਕਰਕੇ, ਬਿਆਨਬਾਜ਼ੀ, ਸਿਆਸੀ ਬਿਆਨਬਾਜ਼ੀ ਕਰਕੇ ਲੋਕਾਂ ਦੇ ਜ਼ਖਮਾਂ ਦੇ ਉੱਤੇ ਨੂਣ ਸੁੱਟ ਕੇ ਚਲੇ ਜਾਂਦੇ ਆ। ਔਰ ਪਿਛਲੇ ਕਈ ਦਿਨਾਂ ਤੋਂ ਜਿਹੜੇ ਇਸ ਜ਼ਿਲ੍ਹੇ ਦੇ ਮਾਨਯੋਗ ਡੀਸੀ ਸਾਹਿਬ, ਉਹਨਾਂ ਦੇ ਨਾਲ ਅੱਜ ਏਡੀਸੀ ਮੈਡਮ ਔਰ ਐਸਡੀਐਮ ਮੈਡਮ ਆਏ ਆ, ਉਹ ਵੀ ਅੱਜ ਮੌਕਾ ਦੇਖ ਰਹੇ ਆ, ਪਹਿਲਾਂ ਵੀ ਉਹ ਆ ਕੇ ਗਏ ਆ। ਸੋ ਉਹਨਾਂ ਨੇ ਅੱਜ ਸਾਨੂੰ ਦੱਸਿਆ ਕਿ ਚੌਦਾਂ ਕਰੋੜ ਦੀ ਜਿਹੜੀ ਅਹ, ਇਹ ਪੁਲਾਂ ਦੀ ਜਿਹੜੀ ਹੈਗੀ ਹੈ, ਤਿੰਨ ਪੁਲਾਂ ਦੀ ਜਿਹੜੀ ਪ੍ਰਪੋਜ਼ਲ ਹੈ, ਉਹ ਫਾਈਨੈਂਸ ਸੈਕਟਰੀ ਕੋਲੇ ਫਾਈਨੈਂਸ ਡਿਪਾਰਟਮੈਂਟ ਦੇ ਵਿੱਚ ਪਈ ਹੈ ਅਪਰੂਵਲ ਵਾਸਤੇ, ਜਦ ਕਿ ਉਹ ਅਪਰੂਵਲ ਹੋਈ ਨਹੀਂ। ਜਦ ਕਿ ਜਿਹੜੇ ਹਲਕੇ ਦੇ ਵਿਧਾਇਕ ਆ, ਇਹ ਕਹਿ ਕੇ ਗਏ ਆ, ਲੋਕਾਂ ਨੂੰ ਆਸ਼ਵਾਸਨ ਭਰੋਸਾ ਦੇ ਕੇ ਗਏ ਆ ਕਿ ਅਸੀਂ ਜੀ ਕੰਮ ਸ਼ੁਰੂ ਕਰਾ ਰਹੇ ਆ। ਜਦੋਂ ਤੱਕ ਅਪਰੂਵਲ ਨਹੀਂ ਹੁੰਦੀ, ਕੰਮ ਕਿਵੇਂ ਸ਼ੁਰੂ ਕਰਾਂਗੇ? ਸੋ ਮੇਰੇ ਕਹਿਣ ਦਾ ਮਤਲਬ, ਜਿਵੇਂ ਪੰਜ ਮਿੰਟ ਦੇ ਵਿੱਚ ਲੋਕਾਂ ਨੂੰ ਐਮਐਸਪੀ ਦੇਤੀ, ਉਸੇ ਢੰਗ ਦੇ ਨਾਲ ਆ ਜਿਹੜਾ ਚੌਦਾਂ ਕਰੋੜ ਦੇ ਜਿਹੜੇ ਪੁਲ ਹੈ, ਉਹ ਬੀਬਾ ਅ, ਗੱਲਾਂ ਬਾਤਾਂ ਦੇ ਵਿੱਚ ਲਾ ਕੇ ਚਲੇ ਗਏ। ਸਾ- ਲੋਕ ਇਸ ਗੱਲ ਤੋਂ ਬਹੁਤ ਖਫਾ ਔਰ ਨਾਰਾਜ਼ ਹੈ ਔਰ ਸਾਨੂੰ ਇਸ ਗੱਲ ਦੀ ਅਸੀਂ ਸਾਰੇ ਹਲਕੇ ਦੇ ਲੋਕਾਂ ਨੇ, ਪਿੰਡਾਂ ਦੇ ਲੋਕਾਂ ਨੇ, ਜਿਹੜੇ ਪ੍ਰਭਾਵਿਤ ਪਿੰਡ ਹੈ ਉਹਨਾਂ ਦੇ ਲੋਕਾਂ ਨੇ ਅ, ਜ਼ਿਲ੍ਹਾ ਪ੍ਰਸ਼ਾਸਨ ਅੱਗੇ ਇਸ ਗੱਲ ਦੀ ਗੁਹਾਰ ਲਗਾਈ ਹੈ। ਅਸੀਂ ਵੀ ਬੇਨਤੀ ਕਰਦੇ ਹਾਂ ਤੁਹਾਡੇ ਜਰੀਏ ਕਿ ਐਡਮਿਨਿਸਟ੍ਰੇਸ਼ਨ ਸਿਆਸਤ ਦੀ ਬਲਗਣਾ ਦੇ ਵਿੱਚੋਂ ਨਿਕਲ ਕੇ ਲੋਕਾਂ ਦੀ ਬਾਂਹ ਫੜ ਕੇ ਲੋਕਾਂ ਨੂੰ ਇਸ ਵਿਪਤਾ ਦੇ ਵਿੱਚੋਂ ਕੱਢੋ, ਤਾਂ ਕਿ ਜਿਹੜੇ ਲੋਕ ਆਪਣੇ ਨਿੱਜ ਅ, ਅ, ਰੋਜ਼ਮਰਾ ਦੇ ਜਿਹੜੇ ਕੰਮ ਹੈ ਉਹ ਕਰ ਸਕਣ। Thank you.